ਆ ਜਿਹੜੀ ਸਮੱਸਿਆ ਹੈ ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬੰਦੇ ਆ ਉਸ ਤਰੀਕੇ ਨਾਲ ਸਾਰਾ ਕਨਾਲ ਕਰੀਏ 6-7 ਹਜ਼ਾਰ ਕਰੋੜ ਲੱਗਣਾ ਹੈ ਜੇ ਜੇ ਆਪਣੀ ਸਰਕਾਰ ਆਉਂਦੀ ਹੈ ਕੋਈ ਅਸ ਪੱਕਾ ਹੀ ਇਲਾਜ ਕਰ ਦੂੰਗਾ ਜ਼ਿੰਦਗੀ ਭਰ ਤੁਹਾਨੂੰ ਇਹਦੀ ਉਹ ਸਮੱਸਿਆ ਨਹੀਂ ਹੋਊਗੀ ਤੁਹਾਡਾ ਮੈਂ ਧੰਨਵਾਦ ਕਰਦਾ ਮੈਂ ਤੁਹਾਡਾ ਧੰਨਵਾਦ ਕਰਦਾ ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਦੇ ਚਰਨਾ ਤੇ ਆਈ ਚੀਜ਼ ਕਿਤੇ ਹੋਰ ਸੂਬੇ ਚ ਹੁੰਦੀ ਨਾ ਢੁੱਡ ਜਾਣੇ ਸੀ ਥੋੜੀ ਹਿੰਮਤ ਹੈ ਤੁਸੀਂ ਥੋੜੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ ਸੋ ਮੈਂ ਅੱਜ ਮੇਰੇ ਕੋਲ ਮੈਨੂੰ ਬੁਲਾਇਆ ਸੀ ਹਰਉਬ ਸਾਹਿਬ ਨੇ ਤੇ ਆਪਣੇ ਅਧਿਕਾਰੀਆਂ ਨੇ ਬਾਬਾ ਨੇ ਸੋ ਮੈਂ ਇਹਨਾਂ ਨੂੰ ਕਹਤਾ ਕਿਸੇ ਚੀਜ਼ ਦੀ ਲੋੜ ਹੈ ਜਦੋਂ ਪਾਣੀ ਥੱਲੇ ਜਾਊਗਾ ਜਦੋਂ ਪਾਣੀ ਥੱਲੇ ਜਾਊਗਾ ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉਧਰੋਂ ਜੀਸੀਬੀ ਆ ਫੋਕ ਲਿਫਟਸ ਦੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਫੁੱਟੀ ਜ਼ਮੀਨਾਂ ਸਾਫ਼ ਕਰਨ ਵਾਸਤੇ ਜਿਹੜਾ ਸਟੇਲਪਿਟ ਇੱਥੇ ਹੋ ਜੂਗਾ ਉਹ ਕਰਾਂਗੇ ਤੇ ਹੁਣ ਮੈਂ ਹੁਣ ਮੈਂ ਠੱਗੀ ਹੋਈ ਹੈ ਜੀ ਠੇਕੇਦਾਰ ਨੇ 150 ਤੋਂ ਪਾਤੀ ਆ ਉਹ ਉਹਦਾ ਆਪਾਂ ਕੀ ਕਰਾਂ ਹੁਣ ਜੋ ਪਾਣੀ ਥੱਲੇ ਗਿਆ ਹੁਣ ਮੈਂ ਬੰਦ ਵਾਸਤੇ ਮੈਂ ਹੁਣੀ ਇਹਨਾਂ ਤੇ ਇਹਨਾਂ ਨੂੰ ਮੈਂ ਹਰਉ ਸਾਹਿਬ ਨੂੰ ਕਹਿ ਦੇਦਾ ਮੈਂ 3 ਲੱਖ ਰੁਪਏ ਤੇ 9000 ਲੀਟਰ ਡੀਜ਼ਲ ਮੈਂ ਇੱਥੇ ਦੇਖ ਕੇ ਜਾ ਰਿਹਾ ਉਹ ਆਹੀ ਇਹਦੇ ਮਗਰ ਇਹਨੂੰ ਚਿੰਬੜਾਂਗੇ ਇਹਦੇ ਬਾਅਦ ਉਹ ਉਹਦੇ ਬਾਅਦ ਨਾ ਹੁਣ ਤਾਂ ਆਪਾਂ ਕਰਿਆ ਸੰਭਾਲ ਲਈਏ ਇਹਨੂੰ ਇਹਦੇ ਬਾਅਦ 10-15 ਦਿਨ ਬਾਅਦ ਮੈਂ ਫਿਰ ਤੋਂ ਆ ਜਾਊਂਗਾ ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ ਪੱਕਾ ਇਹਨੂੰ ਪੱਕਾ ਕਰਵਾਵਾਂਗੇ ਪੱਕਾ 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 ਕਰਾਂਗੇ ਪੱਕਾ ਕਰਾਂਗੇ ਨਾ ਜਿੱਥੇ ਆਈ ਕੋਈ ਸਮਝ ਮੈਂ ਇਹਨਾਂ ਨੂੰ ਕਹਦਾ ਮੈਂ ਇਹਨਾਂ ਨੂੰ ਕਹਿੰਦਾ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ ਮੈਨੂੰ ਟੈਲੀਫੋਨ ਕਰ ਦਿਓ ਮੈਂ ਪਹੁੰਚਾ ਦੂੰਗਾ ਤੁਹਾਡੇ ਕੋਲ ਠੀਕ ਹੈ ਚਲੋ ਬਹੁਤ ਬਹੁਤ ਤਾਸ਼ਕਰੀ ਕਾਲੀਦਾਰ